ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ ਆਪਾਂ ਬਹੁਤ ਸੋਹਣੇ ਸਮਰ ਦੇ ਅਕੋਰਡਿੰਗ ਬਣਾਏ ਹੋਏ ਸੂਟ ਲੈ ਕੇ ਆਏ, ਜਿਹੜੇ ਕਿ ਆਪਾਂ ਮਸ਼ੀਨ ਵਰਕ ਦੇ ਨਾਲ ਰੈਡੀ ਕਰੇ ਹੋਏ ਨੇ। ਬਹੁਤ ਹੀ ਵਧੀਆ ਇਹਨਾਂ ਦਾ ਸਟੱਫ ਹੋਏਗਾ ਤੇ ਪੂਰੇ ਸੂਟ ਜਿਹੜੇ ਵੀ ਦਿਖਾਵਾਂਗੇ ਤੁਹਾਨੂੰ ਸਮਰ ਤੇ ਫੈਬਰਿਕ ਤੇ ਬਣੇ ਹੋਏ ਨੇ। ਤੁਸੀਂ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਣਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿੰਨੇ ਵੀ ਸੂਟ ਬਣਾਏ ਹੋਏ ਨੇ ਸਾਰੇ ਮਸ਼ੀਨ ਵਰਕ ਦੇ ਸੂਟ ਹੋਣਗੇ। ਸੋ ਜਿਹੜਾ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾ ਰਹੇ ਹਾਂ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ ਇਹਦਾ। ਲਾਈਟ ਜਾਂ ਸਿਲਵਰ ਗ੍ਰੇ ਕਲਰ ਦੇ ਆਪਾਂ ਸੂਟ ਰੈਡੀ ਕਰਿਆ ਜੀ। ਸੈਂਟਰ ਪੈਨਲ ਜਾ ਰਿਹਾ, ਵਿਦਆਊਟ ਲਾਈਨਿੰਗ ਬਣਿਆ ਹੋਇਆ ਸੂਟ ਹੈ। ਨੈਕ ਲਾਈਨ ਬਹੁਤ ਪਿਆਰਾ ਬਣਿਆ ਹੋਇਆ ਹੈ। ਸੋ ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਲਾਇਆ ਜੀ, ਦੁਪੱਟਾ ਹੋਏਗਾ ਚਿਨੌਨ ਸ਼ਿਫੋਨ ਦਾ ਦੁਪੱਟਾ ਲਾਇਆ ਹੋਇਆ ਹੈ। ਦੁਪੱਟੇ ਤੇ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕਰੀ ਹੋਈ ਹੈ ਜੀ ਫੋਰ ਸਾਈਡ ਬਾਰਡਰ ਤੇ। ਤੁਸੀਂ ਆਪਣੇ ਅਕੋਰਡਿੰਗ ਦੁਪੱਟੇ ਦਾ ਫੈਬਰਿਕ ਚੇਂਜ ਵੀ ਕਰਵਾ ਸਕਦੇ ਹੋ। ਇਹਨਾਂ ਨੇ ਮੈਮ ਨੇ ਲਵਾਇਆ ਜੀ ਚਿਨੌਨ ਸ਼ਿਫੋਨ ਦਾ ਦੁਪੱਟਾ। ਸੋ ਜਿਹੜਾ ਇਹਦੇ ਬੋਟਮ ਤੇ ਕੰਮ ਹੋਏਗਾ, ਬੋਟਮ ਦੇ ਕੰਮ ਵੀ ਆਪਾਂ ਸੇਮ ਫਲਾਰ ਦਿੱਤਾ ਹੋਇਆ ਤੇ ਲੈਸ ਦੀ ਡਿਜ਼ਾਈਨਿੰਗ ਹੋਏਗੀ। ਇਸ ਇਹ ਸਟੱਫ ਜਿਹੜਾ ਹੈਗਾ ਜੀ ਵਿਦਆਊਟ ਲਾਈਨਿੰਗ ਬਣੇ ਹੋਏ ਸੂਟ ਨੇ, ਬਹੁਤ ਹੀ ਫਾਈਨ ਕੁਆਲਿਟੀ ਦਾ ਸਟੱਫ ਹੈ। ਅੱਗੇ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਸੇਮ ਹੀ ਸੂਟ ਆਪਾਂ ਇੱਕ ਹੋਰ ਰੈਡੀ ਕਰਿਆ ਹੈ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਆ। ਸਿਲਵਰ ਗ੍ਰੇ ਕਲਰ ਹੋਏਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸਮਰ 'ਚ ਇਹ ਸਟੱਫ ਹੈ ਜੀ। ਇਹਦੇ 'ਚ ਕਲਰ ਆਪਣੇ ਕੋਲ ਕਾਫੀ ਨੇ, ਤੁਸੀਂ ਕਲਰ ਹੋਰ ਵੀ ਬਣਵਾ ਸਕਦੇ ਹੋ ਜੀ। ਸੈਂਟਰ ਪੈਨਲ ਬਣਿਆ ਹੋਇਆ ਹੈ, ਸੇਮ ਕੰਮ ਆਪਾਂ ਇਹਦੇ ਵੀ ਬੋਟਮ ਤੇ ਦਿੱਤਾ ਹੋਇਆ। ਚਿਨੌਨ ਸ਼ਿਫੋਨ ਦਾ ਦੁਪੱਟਾ ਲਾਇਆ ਹੋਇਆ ਜੀ ਇਹਦੇ ਨਾਲ ਵੀ। ਢਾਈ ਢਾਈ ਮੀਟਰ ਦਾ ਕੱਟ ਹੋਏਗਾ ਜੀ ਦੁਪੱਟਿਆਂ ਦਾ। ਸੋ ਅੱਗੇ ਜਿਹੜਾ ਆਪਾਂ ਤੁਹਾਨੂੰ ਵਾਈਟ ਸ਼ੇਡ ਦਾ ਸੂਟ ਦਿਖਾ ਰਹੇ ਹਾਂ, ਇਹ ਆਪਾਂ ਪਹਿਲਾਂ ਵੀ ਵੀਡੀਓ 'ਚ ਐਡ ਕਰਿਆ ਸੀ। ਬਹੁਤ ਵਧੀਆ ਰਿਸਪੌਂਸ ਰਿਹਾ ਜੀ ਇਸ ਫੈਬਰਿਕ ਦਾ, ਇਸ ਵਰਕ ਦਾ। ਦੇਖੋ ਤੁਸੀਂ ਨੇੜੇ ਤੋਂ, ਨੈਕ ਲਾਈਨ ਬਣਿਆ ਹੋਇਆ ਹੈ, ਘੇਰਾ ਬਣਿਆ ਹੋਇਆ ਹੈ, ਸੇਮ ਕੰਮ ਦਿੱਤਾ ਹੋਇਆ ਜੀ ਆਪਾਂ ਬਾਜੂ ਦੇ ਉੱਪਰ। ਤੇ ਸੋ ਜਿਹੜਾ ਇਹਦੇ ਪੌਂਚਿਆਂ ਦਾ ਕੰਮ ਕਰਿਆ ਹੋਇਆ ਉਹ ਵੀ ਬਹੁਤ ਸੋਹਣਾ, ਸੇਮ ਹੀ ਆਪਾਂ ਕੰਮ ਦਿੱਤਾ ਹੋਇਆ ਜੀ ਪੌਂਚਿਆਂ ਦੇ ਉੱਪਰ। ਤੁਸੀਂ ਇਹ ਪਲਾਜੋ ਬਣਾਉਣਾ ਚਾਹੁੰਦੇ, ਪਲਾਜੋ ਵੀ ਬਣਾ ਸਕਦੇ ਆ। ਇਹ ਵਰਕ ਤੁਸੀਂ ਬੋਟਮ ਦੇ ਪੌਂਚਿਆਂ ਦੇ ਵੀ ਲਿਆ ਸਕਦੇ ਹੋ ਜੀ। ਪਲਾਜੋ ਬਣਨੇ ਬਣੇਗਾ ਤੇ ਇਹ ਦੋ ਸਾਈਡ ਵਰਕ ਆਏਗਾ। ਜੇ ਤੁਸੀਂ ਇਹਦੇ ਬੋਟਮ ਬਣਾਓਗੇ, ਜਿਸ ਤਰ੍ਹਾਂ ਸਲਵਾਰ ਬਣਾਓਗੇ, ਸਲਵਾਰ ਦੇ ਵਿੱਚ ਇਹ ਪੌਂਚਿਆਂ ਦੇ ਉੱਪਰ ਕੰਮ ਆਏਗਾ। ਨੈਕ ਲਾਈਨ ਦਾ ਕੰਮ ਦੇਖੋ ਤੁਸੀਂ ਨੇੜੇ ਤੋਂ। ਵਾਈਟ ਦੇ ਅਕੋਰਡਿੰਗ ਇਹਦੇ ਵਿੱਚ ਜਿਹੜੇ ਕਲਰ ਕੰਬੀਨੇਸ਼ਨ ਦਿੱਤੇ ਹੋਏ ਨੇ ਉਹਨਾਂ ਦਾ ਬਹੁਤ ਜ਼ਿਆਦਾ ਗ੍ਰੇਸ ਆ ਰਹੀ ਹੈ। ਸੋ ਜਿਹੜਾ ਇਹਦੇ ਨਾਲ ਆਪਾਂ ਦੁਪੱਟਾ ਲਾਇਆ ਜੀ, ਦੁਪੱਟਾ ਹੋਏਗਾ ਚਿਨੌਨ ਸ਼ਿਫੋਨ ਦਾ, ਵਿਦ ਲੈਸ ਦੀ ਡਿਜ਼ਾਈਨਿੰਗ ਹੋਏਗੀ। ਇਹ ਵੀ ਸੂਟ ਬਹੁਤ ਪਿਆਰਾ ਬਣਿਆ ਜੀ, ਇਹ ਵਿਦ ਲਾਈਨਿੰਗ ਬਣੇਗਾ ਸੂਟ। ਅੱਗੇ ਜਿਹੜਾ ਸੂਟ ਦਿਖਾ ਰਹੇ ਹਾਂ ਜੀ ਬਟਰ ਕਾਟਨ ਦਾ, ਬਹੁਤ ਫਾਈਨ ਕੁਆਲਿਟੀ ਦਾ ਸਟੱਫ ਹੈ ਆਪਣੇ ਕੋਲ। ਪਿਓਰ ਬਟਰ ਕਾਟਨ ਦੇ ਸੂਟ ਰੈਡੀ ਹੈ ਜੀ। ਇਹਦੇ 'ਚ ਆਪਣੇ ਕੋਲ ਕਾਫੀ ਸ਼ੇਡ ਨੇ। ਤੁਸੀਂ ਇਹ ਤੁਹਾਨੂੰ ਜਿਸ ਤਰ੍ਹਾਂ ਵਰਕ ਪਸੰਦ ਆਉਂਦਾ ਹੈ, ਤੁਸੀਂ ਇਹਦੇ ਸ਼ੇਡ ਮੰਗਵਾ ਕੇ, ਜਿਹੜਾ ਆਪਣਾ WhatsApp ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਕਾਫੀ ਸ਼ੇਡ ਨੇ ਆਪਣੇ ਕੋਲ, ਸੌ ਦੋ ਸੌ ਸ਼ੇਡ ਹੋਣਗੇ ਇਸ ਕਾਟਨ ਦੇ ਵਿੱਚ। ਤੇ ਤੁਸੀਂ ਇਹਨਾਂ ਦੇ ਕੋਈ ਵੀ ਕਲਰ ਮੰਗਵਾ ਕੇ ਆਪਣਾ ਡਿਜ਼ਾਈਨ ਦੱਸ ਕੇ ਵੀ ਰੈਡੀ ਕਰਵਾ ਸਕਦੇ ਹੋ ਜੀ। ਜਿਸ ਤਰ੍ਹਾਂ ਇਹ ਬਟਰ ਕਾਟਨ ਦੇ ਵਿੱਚ ਬਹੁਤ ਸੋਹਣਾ ਸਟੱਫ ਹੈ। ਇਹ ਵਿਦਆਊਟ ਲਾਈਨਿੰਗ ਬਣਿਆ ਹੋਇਆ ਹੈ, ਨੈਕ ਲਾਈਨ ਬਣਿਆ ਹੋਇਆ, ਬਾਜੂ ਤੇ ਫਲਾਰ ਆਏਗਾ। ਸੇਮ ਕੰਮ ਆਪਾਂ ਇਹਦੀ ਵੇਲ ਦਿੱਤੀ ਹੋਈ ਜੀ ਆਪਾਂ ਇਹਦੇ ਬਾਟਮ ਦੇ ਪੌਂਚਿਆਂ ਦੇ ਉੱਪਰ, ਉੱਪਰ ਨੀਚੇ ਇਹ ਹੋਏਗਾ ਜੀ ਆਪਣੇ ਬਾਟਮ ਦੇ ਪੌਂਚਿਆਂ ਦਾ ਕੰਮ। ਸੋ ਜਿਹੜਾ ਦੁਪੱਟਾ ਲਾਇਆ ਆਪਾਂ ਇਹਦੇ ਨਾਲ, ਦੁਪੱਟਾ ਹੋਏਗਾ ਚਿਨੌਨ ਸ਼ਿਫੋਨ the, with tie and dye lace the designing ਕਰੀ ਹੋਈ ਆ।
ਇਹਦੇ ਵਿੱਚ ਆਪਣੇ ਕੋਲ ਕਾਫੀ ਸ਼ੇਡ ਨੇ। ਤੁਸੀਂ ਜੇਕਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਹੈ ਜਾਂ ਤੁਹਾਨੂੰ ਫੈਬਰਿਕ ਪਸੰਦ ਆਉਂਦਾ ਹੈ, ਵਿਦਆਊਟ ਲਾਈਨਿੰਗ ਬਣਿਆ ਹੋਇਆ ਹੈ, ਤੇ ਕਲਰ ਮੰਗਵਾ ਕੇ ਤੁਸੀਂ ਆਪਣੀ ਚੁਆਇਸ ਦਾ ਕੋਈ ਵੀ ਵਰਕ ਕਰਵਾ ਸਕਦੇ ਹੋ। ਸਾਡਾ ਵੀ ਵਰਕ ਕੋਈ ਤੁਹਾਨੂੰ ਪਸੰਦ ਆਉਂਦਾ, ਇਹਦੇ ਵਿੱਚ ਵੀ ਕਰਵਾ ਸਕਦੇ ਹੋ। ਆਪਣੀ ਫੋਟੋ ਵੀ ਕੋਈ ਭੇਜ ਕੇ ਤੁਸੀਂ ਇਹ ਵਰਕ ਕਰਵਾ ਸਕਦੇ ਹੋ। ਜਿੰਨੇ ਵੀ ਆਪਾਂ ਸੂਟ ਦਿਖਾਏ ਨੇ, ਇਹਨਾਂ ਦੀ ਸਾਰਿਆਂ ਦੇ ਆਪਾਂ ਪੋਸਟ ਇੰਸਟਾਗ੍ਰਾਮ ਤੇ ਅਪਲੋਡ ਕਰੀਆਂ ਹੋਈਆਂ ਨੇ, ਤੇ ਉੱਥੇ ਜਾ ਕੇ ਤੁਸੀਂ ਇਹਨਾਂ ਦੀ ਡਿਟੇਲਿੰਗ ਦੇਖ ਕੇ ਆਪਣਾ ਸੂਟ ਆਰਡਰ ਤੇ ਮੰਗਵਾ ਸਕਦੇ ਹੋ ਜੀ। Thank you.